ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਮੇਰਾ ਮੁਝ ਮੈਂ ਕਛ ਨਹੀਂ, ਜੋ ਕਿਛ ਹੈ ਸੋ ਤੇਰਾ। ਤੇਰਾ ਤੁਝ ਕੋ ਸੌਂਪਤੇ ਕਿਆ ਲਾਗੇ ਮੋਰਾ। ਆਪ ਜੀ ਸਬਸਕ੍ਰਾਈਬ ਕਰੋ, ਲਾਈਕ ਤੇ ਸ਼ੇਅਰ ਕਰੋ। ਜਿਨ੍ਹਾਂ ਨੇ ਸਬਸਕ੍ਰਾਈਬ ਨਹੀਂ ਕੀਤਾ ਪਿਆਰਿਓ, ਉਹ ਜ਼ਰੂਰ ਕਰੋ। ਸੋ ਪਿਆਰਿਓ, ਬੇਨਤੀ ਹੈ, ਅੱਜ ਭਾਈ ਬੁੱਧੂ, ਲਾਹੌਰ ਦੇ ਰਹਿਣ ਵਾਲਾ ਭਾਈ ਬੁੱਧੂ ਗੁਰੂ ਘਰ ਦਾ ਇੱਕ ਸ਼ਰਧਾਲੂ ਸਿੱਖ ਸੀਗਾ। ਇੱਕ ਵਾਰ ਜਦ ਗੁਰੂ ਜੀ ਲਾਹੌਰ ਗਏ ਤਾਂ ਬੁੱਧੂ ਨੇ ਗੁਰੂ ਜੀ ਨਾਲ ਕੁਝ ਸਿੱਖਾਂ ਨੂੰ ਪ੍ਰਸ਼ਾਦ ਵਰਜਿਆ। ਜਦ ਲੰਗਰ ਵਰਤ ਚੁੱਕਾ ਤਾਂ ਸਿੱਖ ਸੰਗਤਾਂ ਛਕ ਕੇ ਤ੍ਰਿਪਤ ਹੋ ਗਈਆਂ। ਤਾਂ ਪਿੱਛੋਂ ਇੱਕ ਹੋਰ ਸਿੱਖ, ਜਿਹੜਾ ਗੁਰੂ ਜੀ ਨਾਲ ਪੰਗਤ ਵਿੱਚ ਸ਼ਾਮਿਲ ਨਹੀਂ ਸੀ ਹੋ ਸਕਿਆ, ਪ੍ਰਸ਼ਾਦ ਛਕਣ ਆਇਆ ਤਾਂ ਉਸ ਨੂੰ ਬੁੱਧੂ ਦੇ ਆਦਮੀਆਂ ਨੇ ਅੰਦਰ ਨਾ ਜਾਣ ਦਿੱਤਾ। ਉਸ ਨੇ ਬਾਹਰ ਖੜ੍ਹੇ ਨੇ ਜਦ ਅੰਦਰੋਂ ਇਹ ਅਰਦਾਸ ਕੀਤੀ, ਸੁਣੀ ਕਿ ਬੁੱਧੂ ਨੇ ਸੰਗਤ ਨੂੰ ਭੋਜਨ ਛਕਾ ਕੇ ਬਹੁਤ ਪ੍ਰਸੰਨ ਕੀਤਾ, ਇਸ ਦਾ ਆਵਾ ਪੱਕਾ ਨਿਕਲੇ। ਤਾਂ ਇਸ ਸਿੱਖ ਨੇ, ਉਸ ਦਾ ਨਾਮ ਲੱਖੂ ਸੀ, ਜਿਹੜੇ ਸੇਵਕ ਨੂੰ ਲੰਗਰ ਨਹੀਂ ਛਕਾਇਆ ਸੀ, ਉਸ ਦਾ ਨਾਮ ਲੱਖੂ ਸੀਗਾ, ਉੱਚੀ ਉੱਚੀ ਕਿਹਾ, ਬੁੱਧੂ ਦਾ ਆਵਾ ਕੱਚਾ ਰਹੇ। ਅੰਦਰੋਂ ਅਰਦਾਸ ਹੋਈ, ਬੁੱਧੂ ਦਾ ਨੇ ਪ੍ਰਸੰਨ ਕੀਤਾ ਲੰਗਰ ਛਕਾ ਕੇ, ਇਹਦਾ ਲਾਵਾ ਪੱਕਾ ਹੋਵੇ। ਤੇ ਬਾਹਰ ਖੜ੍ਹੇ ਲੱਖੂ ਜੀ ਨੇ ਉੱਚੀ ਉੱਚੀ ਕਿਹਾ, ਬੁੱਧੂ ਦਾ ਆਵਾ ਕੱਚਾ ਰਹੇ। ਉਪਰੰਤ ਦੂਸਰੇ ਦਿਨ ਜਦ ਬੁੱਧੂ ਨੇ ਆਵੇ ਵਿੱਚੋਂ ਇੱਟਾਂ ਕੱਢ ਕੇ ਵੇਖੀਆਂ ਤਾਂ ਉਹ ਸਭ ਕੱਚੀਆਂ ਪੀਲੀਆਂ ਹਨ। ਇਹ ਵੇਖ ਕੇ ਬੁੱਧੂ ਬੜਾ ਹੈਰਾਨ, ਬੜਾ ਘਬਰਾਇਆ ਅਤੇ ਗੁਰੂ ਜੀ ਪਾਸ ਹਾਜ਼ਰ ਹੋ ਕੇ ਦੱਸਿਆ ਕਿ ਮਹਾਰਾਜ, ਮੇਰਾ ਆਵਾ ਤਾਂ ਕੱਚਾ ਹੀ ਰਹਿ ਗਿਆ।
ਤੁਸੀਂ ਬਚਨ ਕੀਤਾ ਸੀ ਕਿ ਪੱਕਾ ਨਿਕਲੇਗਾ, ਇਸ ਦਾ ਕੀ ਕਾਰਨ ਹੋਇਆ? ਗੁਰੂ ਜੀ ਨੇ ਕਿਹਾ, ਤੂੰ ਕਿਸੇ ਲੋੜਵੰਦ ਸਿੱਖ ਨੂੰ ਉਸ ਦਿਨ ਭੋਜਨ ਨਹੀਂ ਦਿੱਤਾ ਹੋਵੇਗਾ। ਬੁੱਧੂ ਨੇ ਕਿਹਾ, ਮਹਾਰਾਜ, ਇੱਕ ਸਿੱਖ ਉਸ ਸਮੇਂ ਆਇਆ ਸੀ ਜਦੋਂ ਸੰਗਤ ਪ੍ਰਸ਼ਾਦ ਛਕ ਚੁੱਕੀ ਸੀ ਅਤੇ ਅਰਦਾਸਾ ਹੋ ਰਿਹਾ ਸੀ। ਉਸਨੇ ਕਿਹਾ ਸੀ, ਬੁੱਧੂ ਦਾ ਆਵਾ ਕੱਚਾ ਰਹੇ, ਹੋਰ ਕੁਝ ਨਹੀਂ। ਗੁਰੂ ਜੀ ਨੇ ਕਿਹਾ, ਗੁਰੂ ਕੇ ਸਿੱਖਾਂ ਦਾ ਬਚਨ ਅਟਲ ਹੁੰਦਾ ਹੈ, ਉਹ ਮੁੜ ਨਹੀਂ ਸਕਦਾ। ਅੱਗੇ ਤੋਂ ਕਦੀ ਐਸਾ ਨਾ ਕਰਨਾ ਕਿ ਸੰਗਤ ਵਾਸਤੇ ਲੰਗਰ ਤਿਆਰ ਕਰਕੇ ਕਿਸੇ ਸਿੱਖ ਨੂੰ ਭੋਜਨ ਦੀ ਆਸ ਕਰਕੇ ਆਵੇ, ਉਸ ਨੂੰ ਭੁੱਖਾ ਮੋੜ ਦੇਣਾ। ਐਸਾ ਨਹੀਂ ਕਰਨਾ, ਕਦੀ ਨਹੀਂ ਕਰਨਾ ਐਸਾ। ਲੰਗਰ ਬੜੇ ਪਿਆਰ ਦੇ ਨਾਲ, ਸਤਿਕਾਰ ਦੇ ਨਾਲ, ਵਾਹਿਗੁਰੂ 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 ਜੀ ਕਰਕੇ ਜਪਦੇ ਹੋਇਆਂ ਲੰਗਰ ਤਿਆਰ ਕਰਨਾ ਹੈ। ਆਪ ਜੀ ਜਦੋਂ ਗੁਰਦੁਆਰਾ ਸਾਹਿਬ ਜਾ ਕੇ ਲੰਗਰ ਛਕਦੇ ਹੋ ਨਾ, ਪਿਆਰੀ ਸਾਧ ਸੰਗਤ, ਕਿਉਂ ਆਨੰਦ ਮੰਗਲ ਹੁੰਦਾ ਹੈ ਉਹ? ਕਿਉਂ ਉਸ ਦੇ ਵਿੱਚੋਂ ਅਲੱਗ ਸਵਾਦ ਆਉਂਦਾ ਹੈ। ਘਰ ਵੀ ਖਾਂਦੇ ਹਾਂ ਸਭ ਕੁਝ, ਪਰ ਉਹ ਚੀਜ਼ਾਂ, ਉਹ ਸਵਾਦ ਉੱਥੋਂ ਘਰ ਨਹੀਂ ਮਿਲਿਆ ਕਦੀ, ਜਿਹੜਾ ਉੱਥੇ ਜਾ ਕੇ ਮਿਲਦਾ ਹੈ। ਪੰਗਤ ਵਿੱਚ ਬੈਠ ਕੇ ਸੰਗਤ ਦੇ ਵਿੱਚ ਪ੍ਰਸ਼ਾਦਾ ਛਕਣ ਨਾਲ ਆਨੰਦ ਮੰਗਲ ਹੋ ਜਾਂਦਾ ਬੰਦਾ। ਕਿਉਂ ਹੁੰਦਾ ਹੈ? ਉੱਥੇ ਪਿਆਰੀ ਸਾਧ ਸੰਗਤ ਜੀ, ਗੁਰੂ ਵਰਤਦਾ ਹੈ। ਉੱਥੇ ਗੁਰੂ ਦੇ ਨਾਮ ਵਿੱਚ ਰੰਗੀ ਹੋਈ ਸੰਗਤ ਜਿਹੜੀ ਲੰਗਰ ਤਿਆਰ ਕਰਦੀ ਹੈ, ਉਸ ਵਿੱਚ ਨਾਮ ਦਾ ਰਸ ਪ੍ਰਾਪਤੀ ਹੁੰਦੀ ਹੈ ਉਸ ਲੰਗਰ ਵਿੱਚ। ਉਹ ਜਿਹੜਾ ਜਿਹੜਾ ਛਕਦਾ ਹੈ, ਤ੍ਰਿਪਤ ਹੁੰਦਾ ਹੈ, ਆਨੰਦ ਮੰਗਲ ਖੁਸ਼ੀਆਂ ਮਾਣਦਾ ਹੀ ਜਾਂਦਾ ਹੈ। ਤੇ ਇਸ ਤਰ੍ਹਾਂ ਕਰਕੇ ਮਹਾਰਾਜ ਨੇ ਕਿਹਾ, ਇਹ ਅੱਜ ਤੋਂ ਬਾਅਦ ਐਸਾ ਨਾ ਕਰੀਂ, ਕਿਸੇ ਨੂੰ ਭੁੱਖਾ ਮੋੜ ਦੇਣਾ। ਤਾਂ ਹੁਣ ਗੁਰੂ ਘਰ ਦੀ ਸ਼ਰਨ ਆ ਗਿਆ, ਇਸ ਕਰਕੇ ਚਿੰਤਾ ਨਾ ਕਰ, ਤੇਰੀਆਂ ਕੱਚੀਆਂ ਪਿੱਲੀਆਂ ਇੱਟਾਂ ਪੱਕੀਆਂ ਦੇ ਭਾਉ ਵਿਕ ਜਾਣਗੀਆਂ। ਸਿੱਖਾਂ ਦੀ ਸੇਵਾ ਕਰਦੇ ਰਹਿਣਾ। ਗੁਰੂ ਜੀ ਦਾ ਬਚਨ ਮੰਨ ਕੇ ਬੁੱਧੂ ਬੁੱਧੂ ਨੂੰ ਧੀਰਜ ਆ ਗਈ ਕਿ ਹੁਣ ਕੋਈ ਨਹੀਂ, ਹੁਣ ਤਾਂ ਕੱਚੀਆਂ ਪਿੱਲੀਆਂ ਵੀ ਮਹਾਰਾਜ ਨੇ ਕਿਹਾ ਵੀ ਹੁਣ ਪੱਕੀਆਂ ਦੇ ਭਾਅ ਵਿਕ ਜਾਣੀਆਂ ਪਈ। ਮਨ ਨੂੰ ਸ਼ਾਂਤੀ ਆਈ, ਧੀਰਜ ਆਇਆ। ਔਰ ਉਪਰੰਤ ਕਾਰਨ ਐਸਾ ਬਣਿਆ, ਪਿਆਰੀ ਸਾਧ ਸੰਗਤ, ਗੁਰੂ ਦੇ ਬਚਨ ਪੂਰੇ ਹੋਣੇ ਆ, ਕਿ ਬਹੁਤ ਬਾਰਿਸ਼ਾਂ ਦੇ ਹੋਣ ਕਰਕੇ ਹੋਰ ਕੋਈ ਆਵਾ ਤਿਆਰ ਨਾ ਹੋ ਸਕਿਆ ਅਤੇ ਸ਼ਾਹੀ ਠੇਕੇਦਾਰਾਂ ਨੇ ਸ਼ਾਹੀ ਕਿਲ੍ਹੇ ਦੀਆਂ ਨੀਹਾਂ ਭਰਨੀਆਂ ਸਨ। ਇਸ ਕਰਕੇ ਉਹਨਾਂ ਨੇ ਬੁੱਧੂ ਦੀਆਂ ਪਿੱਲੀਆਂ ਇੱਟਾਂ ਹੀ ਪੱਕੀਆਂ ਦੇ ਭਾਅ ਲੈ ਕੇ ਕਿਲ੍ਹੇ ਦੀਆਂ ਨੀਹਾਂ ਭਰ ਦਿੱਤੀਆਂ। ਇਸ ਤਰ੍ਹਾਂ ਗੁਰੂ ਜੀ ਨੇ ਆਪਣੇ ਸਿੱਖ ਭਾਈ ਲੱਖੂ ਦੀ ਪੈਜ ਵੀ ਰੱਖ ਲਈ ਅਤੇ ਆਪਣਾ ਬਚਨ ਵੀ ਸਫਲ ਕਰ ਦਿੱਤਾ। ਸੋ ਪਿਆਰੀ ਸਾਧ ਸੰਗਤ ਜੀ, ਗੁਰੂ ਦੇ ਬਚਨ ਪੂਰੇ ਹੋਏ। ਲੱਖੂ ਦੀਆਂ ਇੱਟਾਂ ਪਿੱਲੀਆਂ ਉਹ ਪੱਕੀਆਂ ਦੇ ਭਾਅ ਵਿਕ ਗਈਆਂ। ਇੱਕ ਕਾਬਲ ਵਾਲੀ ਮਾਈ ਜਿਹੜੀ ਹੈ ਨਾ, ਇੱਕ ਮਾਈ ਰੋਜ਼ ਹੀ ਸਵੇਰੇ ਅੰਮ੍ਰਿਤ ਵੇਲੇ ਦੀ ਕਾਰ ਸੇਵਾ ਕਰਨ ਆਉਂਦੀ। ਕਾਰ ਕਰਨ ਸਮੇਂ ਕਦੀ ਕਦੀ ਹੱਥ ਉਤਾਂਹ ਕਰਕੇ ਹਲੂਣਾ ਦੇ ਦਿੰਦੀ। ਜਦ ਸੰਧਿਆ ਦਾ ਸਮਾਂ ਹੁੰਦਾ ਤਾਂ ਸੰਗਤ ਵਿੱਚੋਂ ਲੋਪ ਹੋ ਜਾਂਦੀ। ਜਦ ਕੁਝ ਦਿਨ ਇਸ ਤਰ੍ਹਾਂ ਹੀ ਕਾਰ ਹੁੰਦੀ ਰਹੀ, ਕੁਝ ਸਿੱਖਾਂ ਨੇ ਵੇਖੀ ਤਾਂ ਉਹਨਾਂ ਨੇ ਗੁਰੂ ਜੀ ਨੂੰ ਦੱਸਿਆ ਕਿ ਮਹਾਰਾਜ, ਇੱਕ ਮਾਈ ਸਵੇਰੇ ਕਾਰ ਸੇਵਾ ਵਿੱਚ ਸ਼ਾਮਲ ਹੋ ਜਾਂਦੀ ਹੈ। ਕਾਰ ਕਰਦੀ ਹੋਈ ਕਦੀ ਕਦੀ ਹੱਥ ਉਤਾਂਹ ਨੂੰ ਕਰਦੀ ਹੈ ਅਤੇ ਸੰਧਿਆ ਸਮੇਂ ਪਤਾ ਨਹੀਂ ਕਿੱਥੇ ਗਾਇਬ ਹੋ ਜਾਂਦੀ ਹੈ। ਇਹ ਗੱਲ ਗੁਰੂ ਜੀ ਨੇ ਮਾਈ ਨੂੰ ਸੱਦ ਕੇ ਜਦ ਪੁੱਛਿਆ ਤਾਂ ਮਾਈ ਨੇ ਦੱਸਿਆ, ਮਹਾਰਾਜ, ਮੈਂ ਰੋਜ਼ ਕਾਬਲ ਤੋਂ ਸਵੇਰੇ ਆਉਣ ਲੱਗੀ ਆਪਣੇ ਛੋਟੇ ਬੱਚੇ ਨੂੰ ਪੰਘੂੜੇ ਵਿੱਚ ਸੁਆ ਆਉਂਦੀ ਹਾਂ ਤਾਂ ਅਤੇ ਸਾਰਾ ਦਿਨ ਗੁਰੂ ਘਰ ਗੁਰੂ ਦਾ ਦੀਦਾਰ ਕਰਕੇ ਸੰਧਿਆ ਸਮੇਂ ਆਪਣੇ ਘਰ ਕਾਬਲ ਚਲੀ ਜਾਂਦੀ ਹਾਂ।
ਜਿਹੜਾ ਮੈਂ ਕਾਰ ਕਰਨ ਸਮੇਂ ਹੱਥ ਉੱਤੇ ਨੂੰ ਮਾਰਦੀ ਹਾਂ ਨਾ, ਇਹ ਮੈਂ ਆਪਣੇ ਬੱਚੇ ਦੇ ਪੰਘੂੜੇ ਨੂੰ ਝੂਟਾ ਦਿੰਦੀ ਹਾਂ ਕਿ ਸੁੱਤਾ ਰਹੇ, ਜਾਗ ਨਾ ਜਾਵੇ, ਜਾਗ ਕੇ ਰੋਵੇ ਨਾ। ਇਹ ਗੱਲ ਸੁਣ ਕੇ ਗੁਰੂ ਜੀ ਨੇ ਸਿੱਖਾਂ ਨੂੰ ਤਸੱਲੀ ਵਾਸਤੇ ਮਾਈ ਨੂੰ ਪੁੱਛਿਆ ਕਿ ਤੂੰ ਐਡੀ ਦੂਰੋਂ ਕਾਬਲ ਤੋਂ ਕਿਸ ਤਰ੍ਹਾਂ ਆ ਕੇ ਅਤੇ ਚਲੀ ਜਾਂਦੀ ਹੈ? ਮਾਈ ਨੇ ਕਿਹਾ, ਮੈਂ ਆਪਣੇ ਪਤੀਬ੍ਰਤ ਧਰਮ ਦੀ ਬਲ ਕਰਕੇ ਛਿਨ ਵਿੱਚ ਇੱਥੇ ਆ ਜਾਂਦੀ ਹਾਂ ਅਤੇ ਛਿਨ ਵਿੱਚ ਅੰਤਰ ਧਿਆਨ ਹੋ ਕੇ ਵਾਪਸ ਘਰ ਚਲੀ ਜਾਂਦੀ ਹਾਂ। ਗੁਰੂ ਜੀ ਨੇ ਸਿੱਖਾਂ ਨੂੰ ਕਿਹਾ ਕਿ ਪਤੀਬ੍ਰਤ ਧਰਮ ਦੀ ਬਹੁਤ ਸ਼ਕਤੀ ਹੈ, ਜੋ ਚਾਹਵੇ ਕਰ ਸਕਦੀ ਹੈ, ਇਹ ਕੋਈ ਅਚਰਜ ਨਹੀਂ ਹੈ। ਸੋ ਪਿਆਰੀ ਸਾਧ ਸੰਗਤ, ਇਸ ਤਰ੍ਹਾਂ ਮਾਈ ਦੇਖ ਲਓ, ਗੁਰੂ ਦੀ ਬਾਣੀ ਨੂੰ ਜਪਦੀ, ਸਿਮਰਨ ਕਰਦੀ, ਆਪਣੇ ਧਰਮ ਵਿੱਚ ਪੱਕੀ, ਛਿਨ ਵਿੱਚ ਕਾਬਲ ਤੋਂ ਹਰਿਮੰਦਰ ਸਾਹਿਬ ਆ ਜਾਂਦੀ, ਛਿਨ ਵਿੱਚ ਕਾਬਲ ਪਹੁੰਚ ਜਾਂਦੀ ਹੈ। ਇਹ ਗੁਰੂ ਦੀ ਮਹਿਮਾ ਹੈ, ਗੁਰੂ ਦੀਆਂ ਵਡਿਆਈਆਂ ਹਨ ਪਿਆਰੀ ਸਾਧ ਸੰਗਤ ਜੀ। ਸੋ ਆਓ ਆਪਾਂ ਸਾਰੇ ਰਲ ਕੇ ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰਨੀਆਂ ਹੈ। ਇਹਨਾਂ ਸਾਖੀਆਂ ਵਿੱਚੋਂ ਸਭ ਕੁਝ ਮਿਲਦਾ ਹੈ ਅਤੇ ਗੁਰੂ ਦੀ ਸ਼ਰਧਾ, ਪਿਆਰ, ਪ੍ਰੇਮ ਮਿਲਦਾ ਹੈ। ਤੇ ਇਸ ਕਰਕੇ ਸਾਰੀ ਸੰਗਤ ਗੁਰੂ ਦੇ ਚਰਨਾਂ ਨਾਲ, ਪੰਚਮ ਪਿਤਾ ਦੇ ਚਰਨਾਂ ਨਾਲ ਜੁੜੋ, ਕਥਾ ਨੂੰ ਸੁਣੋ, ਪਿਆਰ ਤੇ ਸਤਿਕਾਰ ਦੇ ਨਾਲ ਬੈਠ ਕੇ ਸੁਣੋ, ਹੋਰ ਸੰਗੀ ਸਾਥੀਆਂ ਨੂੰ ਸੁਣਾਓ, ਜੋ ਸਾਡੀਆਂ ਬਿਰਤੀਆਂ ਲੱਗਣ, ਅਸਾਂ ਪਾਪੀ ਵੀ ਤਰ ਜਾਈਏ। ਸੋ ਪਿਆਰੀ ਸਾਧ ਸੰਗਤ, ਗੁਰ ਕਾ ਬਚਨ ਵਸੇ ਜੀਅ ਨਾਲੇ। ਤੇ ਇਸ ਕਰਕੇ ਆਪਣੇ ਗੁਰੂ ਦੇ ਬਚਨਾਂ ਨੂੰ ਆਪਣੇ ਸਵਾਸਾਂ ਸਵਾਸ ਸਵਾਸ ਕਰਕੇ ਨਿਭਾਉਣਾ ਹੈ। ਸੋ ਆਓ ਸਬਸਕ੍ਰਾਈਬ ਕਰੀਏ, ਲਾਈਕ ਤੇ ਸ਼ੇਅਰ ਕਰੀਏ, ਫਤਿਹ ਗਜਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।